ਧੰਨ ਧੰਨ ਸ਼ਹੀਦ ਬਾਬਾ ਮਤੀ ਜੀ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਡਰੋਲੀ ਕਲਾਂ ਵਿਖੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼ਹੀਦੀ ਸਮਾਗਮ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਇਸ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਸਮੂਹ ਸੰਗਤਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਗਈ। ਇਸ ਤੋਂ ਉਪਰੰਤ ਖੁੱਲੇ ਪੰਡਾਲ ਵਿੱਚ ਪੰਥ ਪ੍ਰਸਿੱਧ ਕੀਰਤਨੀ ਅਤੇ ਢਾਡੀ ਜਥਿਆਂ ਨੇ ਕੀਰਤਨ ਤੇ ਢਾਡੀ ਵਾਰਾਂ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਹਿਯੋਗੀਆਂ ਤੋਂ ਇਲਾਵਾ ਕੀਰਤਨੀ ਅਤੇ ਢਾਡੀ ਜਥਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਪਿੰਡ ਡਰੋਲੀ ਕਲਾਂ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਮਤੀ ਜੀ ਵਿਖੇ ਸ਼ਹੀਦ ਬਾਬਾ ਮਤੀ ਜੀ ਦਾ ਹਰ ਸਾਲ ਵਾਂਗ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਸਾਰੀ ਸਾਰੇ ਦਾ ਸਾਰਾ ਪ੍ਰੋਗਰਾਮ ਜਿਹੜਾ ਕਿ ਦੋ ਦਿਨ ਪਹਿਲੇ ਇੱਕੀ ਤੇ ਬਾਈ ਤਾਰੀਖਾਂ ਨੂੰ ਸ਼ਾਮ ਦੇ ਸਮੇਂ ਸੰਧਿਆ ਫੇਰੀਆਂ ਕੱਢੀਆਂ ਗਈਆਂ ਤੇ ਬਹੁਤ ਹੀ ਪੰਥ ਦੇ ਪ੍ਰਸਿੱਧ ਕੀਰਤਨੀ ਜਥੇ ਸ਼ਾਮਲ ਹੋਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਇਹ ਸ਼ਹੀਦੀ ਸਮਾਗਮ ਵਿੱਚ ਸ਼ਾਮਲ ਹੋਏ ਜੀ। ਤਾਂ ਸ਼ਹੀਦ ਬਾਬਾ ਮਤੀ ਜੀ ਨੇ ਜੋ ਆਪਣੀ ਸ਼ਹਾਦਤ ਸੀ, ਉਹ ਲੋਕਾਂ ਵਾਸਤੇ ਸ਼ਹਾਦਤ ਦਿੱਤੀ। ਉਹਨਾਂ ਨੇ ਆਪਣੀਆਂ ਵਿਆਹ ਦੀਆਂ ਖੁਸ਼ੀਆਂ ਨੂੰ ਤਿਆਗਦੇ ਹੋਏ, ਅੱਧੀਆਂ ਲਾਵਾਂ ਵਿੱਚ ਹੀ ਛੱਡ ਕੇ ਜਿਹੜੇ ਸੀ ਬਾਗੀ ਮੁਗਲ ਤੇ ਪਠਾਨ, ਜਿਨ੍ਹਾਂ ਨੇ ਏਟਾਬੱਦੀ ਪਿੰਡ ਉੱਤੇ ਹਮਲਾ ਕੀਤਾ ਸੀ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਅਤੇ ਮਾਰ ਧਾੜ ਕੀਤੀ ਸੀ, ਉਹਨਾਂ ਨੂੰ ਸੋਧਿਆ। ਉਸ ਲੜਾਈ ਦੇ ਵਿੱਚ ਜਿੱਥੇ ਦੁਸ਼ਮਣ ਜਰਨੈਲ ਮਾਰਿਆ ਗਿਆ, ਉੱਥੇ ਬਾਬਾ ਮਤੀ ਜੀ ਦਾ ਸ਼ਹੀਦ ਵੀ ਧੜ ਤੋਂ ਅਲੱਗ ਹੋ ਗਿਆ ਤੇ ਇਸ ਸਥਾਨ ਡਰੋਲੀ ਕਲਾਂ ਦੇ ਉੱਤੇ ਪਹੁੰਚ ਕੇ ਜਿੱਥੇ ਉਹਨਾਂ ਦਾ ਸਰੀਰ ਸੀਸ ਪਹੁੰਚਾ, ਉੱਥੇ ਉਹਨਾਂ ਦਾ ਜਿਹੜਾ ਸੀ ਲੜਦਿਆਂ ਉਹਨਾਂ ਦਾ ਸੀਸ ਤੋਂ ਬਿਨਾਂ ਧੜ ਵੀ ਪਹੁੰਚਾ। ਇੱਥੇ ਹੀ ਉਹਨਾਂ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਏਟਾਬੱਦੀ ਦਾ ਮਾਤਾ ਜਿਹੜੀ ਸੀ ਉਹ ਵੀ ਜਿਹੜੀ ਸੀ ਉਹ ਇੱਥੇ ਆ ਕੇ ਸ਼ਹੀਦ ਆਪਣਾ ਅਲੱਗ ਸਤੀ ਹੋ ਗਈ। ਸੰਗਤਾਂ ਸਦੀਆਂ ਤੋਂ ਲਗਭਗ ਇਹ ਜਿਹੜੀ ਘਟਨਾ ਹੈ ਪੰਦਰਾਂ ਸੌ ਪੰਜਾਹ ਜਾਂ ਪਚਵੰਜਾ ਦੇ ਨੇੜੇ ਤੇੜੇ ਦੀ ਹੈ ਤੇ ਸੰਗਤਾਂ ਉਸ ਸਮੇਂ ਤੋਂ ਇਸ ਸ਼ਹੀਦੀ ਸਮਾਗਮ ਵਿੱਚ ਸ਼ਾਮਲ ਹੁੰਦੀਆਂ ਹਨ ਤੇ ਲੋਕਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਪਹੁੰਚਦੀਆਂ ਹਨ। ਇਸ ਮਹਾਨ ਸ਼ਹੀਦ ਦਾ ਸਿਰਫ ਇੱਕ ਜਾਤੀ ਵਿੱਚ ਨਹੀਂ, ਗੋਤ ਵਿੱਚ ਨਹੀਂ, ਸਾਰੇ ਦਾ ਸਾਰਾ ਸਮੁੱਚਾ ਭਾਈਚਾਰਾ ਉਹਨਾਂ ਦਾ ਮਾਣ ਸਤਿਕਾਰ ਤੇ ਕਰਦਾ ਹੈ ਜੀ।